ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਂ ਦੱਸੋ ਜੀ, ਕਿੱਥੇ ਦੇ ਰਹਿਣ ਵਾਲੇ ਆ?
ਮੇਰਾ ਨਾਮ ਰਾਜਦੀਪ ਸਿੰਘ ਹੈ।
ਤੇ ਮੇਰਾ ਨਾਮ ਮਨਵਿੰਦਰ ਕੌਰ ਹੈ ਜੀ।
ਕਿਹੜੀ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ ਜਾਂ?
ਅਸੀਂ ਦੋਨੋਂ ਲੁਧਿਆਣੇ ਤੋਂ ਆ।
ਲੁਧਿਆਣੇ ਸਿਟੀ ਵਿੱਚ ਰਹਿੰਦੇ ਆ?
ਹਾਂਜੀ।
ਇੱਥੇ ਕਿਵੇਂ ਆਏ ਆ? ਮਹੱਲਾ ਦੇਖਣ ਆਏ ਆ?
ਹਾਂਜੀ, ਅਸੀਂ ਹਰ ਸਾਲ ਹੀ ਆਈਦਾ ਵਾ।
ਅੱਛਾ ਜੀ।
ਤੇ ਮਹੱਲੇ ਕਰਕੇ ਹਰ ਸਾਲ ਇੱਥੇ ਆਈਦਾ, ਦਰਸ਼ਨ ਦੀਦਾਰੇ ਹੋ ਜਾਂਦੇ ਆ, ਨਾਲੇ ਸੰਗਤਾਂ ਨੂੰ ਮਿਲਿਆ ਜਾਂਦਾ, ਨਾਲ ਹੋਰ ਸਿੰਘਾਂ ਨੂੰ ਮਿਲਿਆ ਜਾਂਦਾ ਵਾ।
ਠੀਕ ਹੈ ਜੀ। ਇਹ ਕੋਈ ਆਪਣਾ ਚੈਨਲ ਬਣਾਇਆ ਤੁਸੀਂ?
ਹਾਂਜੀ, ਸਾਡਾ ਫੋਟੋਗ੍ਰਾਫੀ ਦਾ ਕੰਮ ਆ। ਅਸੀਂ ਦੋਨੋਂ ਹਸਬੈਂਡ ਵਾਈਫ ਵੈਡਿੰਗਸ ਵਗੈਰਾ ਤੇ ਇੰਡਸਟਰੀਅਲ ਸ਼ੂਟ ਸਾਰਾ ਕਰਦੇ ਆ ਤੇ ਸਾਡਾ ਬਲੂ ਲਾਇਨਸ ਮੀਡੀਆ ਦੇ ਨਾਂ ਤੋਂ ਹੈਗਾ।
ਹਾਂਜੀ। ਤੁਸੀਂ ਆਪਣੇ ਸਿੰਘ ਦਾ ਕਿਵੇਂ ਸਾਥ ਦੇ ਰਹੇ ਇਸ?
ਸਾਥ ਤਾਂ ਜਿਵੇਂ ਫੋਟੋਗ੍ਰਾਫੀ ਅਸੀਂ ਦੋਨੋਂ ਹੀ ਕਰਦੇ ਹੈਗੇ ਆ।
ਹਾਂਜੀ।
ਤੇ ਸਾਥ ਹੀ ਸਾਥ ਹੈ ਵੈਸੇ।
ਨਹੀਂ, ਫੋਟੋਗ੍ਰਾਫੀ 'ਚ ਕੀ ਕਰਦੇ, ਕਿਵੇਂ ਸਾਥ ਦਿੰਦੇ ਫੋਟੋਗ੍ਰਾਫੀ?
ਇੱਦਾਂ ਹੈਗਾ ਵਾਹਿਗੁਰੂ, ਮੈਂ ਫੋਟੋਜ਼ ਖਿੱਚਦੀ ਹਾਂ ਵੈਡਿੰਗਸ ਤੇ ਜਾ ਕੇ, ਮਤਲਬ ਉੱਥੇ ਬ੍ਰਾਈਡ ਵਗੈਰਾ ਸਾਰਾ ਕੁਝ ਮੈਂ ਹੀ ਸ਼ੂਟ ਕਰਦੀ ਹੂੰ।
ਹਾਂਜੀ।
ਉਹ ਇੱਕ ਬ੍ਰਾਈਡ ਵਾਸਤੇ ਵੀ ਕੰਫਰਟੇਬਲ ਜ਼ੋਨ ਹੈਗਾ ਕਿ ਹਾਂ ਹਨਾ, ਇੱਕ ਕੁੜੀ ਆ ਕੇ ਇੱਕ ਫੋਟੋਗ੍ਰਾਫਰ ਖਿੱਚ ਰਿਹਾ ਮੇਰੀਆਂ ਫੋਟੋ।
ਆਪਣੀ ਸ਼ਾਪ ਆ?
ਹਾਂਜੀ ਵਾਹਿਗੁਰੂ ਜੀ।
ਵਧੀਆ ਕੰਮ ਚੱਲ ਰਿਹਾ ਜੀ?
ਬਹੁਤ, ਮਹਾਰਾਜ ਦੀ ਕਿਰਪਾ ਹੈ ਜੀ।
ਜਦੋਂ ਤੁਹਾਡੀ ਮੈਰਿਜ ਹੋਈ ਆ, ਇਹ ਸਿੰਘਣੀ ਪਹਿਲਾਂ ਹੀ ਸਿੰਘਣੀ ਸੀ ਜਾਂ ਤੁਹਾਡੇ ਕੋਲ ਆ ਕੇ ਬਣੀ ਸਿੰਘ?
ਨਹੀਂ, ਇਹ ਪਹਿਲਾਂ ਹੀ ਸੀਗੇ।
ਅੱਛਾ, ਤੁਸੀਂ?
ਪਹਿਲਾਂ ਹੀ ਸੀਗੇ ਵਿਆਹ।
ਪਹਿਲਾਂ ਦੋਨਾਂ ਨੇ ਅੰਮ੍ਰਿਤ ਛਕਿਆ ਸੀ?
ਹਾਂਜੀ।
ਹਾਂਜੀ। ਇਹ ਆਪਣੀ ਅਰੇਂਜ ਮੈਰਿਜ ਕਿ ਲਵ ਮੈਰਿਜ ਹੈ ਜੀ?
ਬੇਸਿਕਲੀ ਅਸੀਂ ਨਾ ਜਿਵੇਂ ਰਾੜਾ ਸਾਹਿਬ ਜਾਂਦੇ ਸੀਗੇ, ਉੱਥੇ ਸ਼੍ਰੀਮਾਨ ਬਾਬਾ ਜੀ ਹੁੰਦੇ ਸੀ ਲੰਗਰਾਂ ਦੇ ਵਿੱਚ।
ਹਾਂਜੀ।
ਤੇ ਉਹਨਾਂ ਨੇ ਸ਼ਗਨ ਪਾਇਆ ਸੀਗਾ।
ਠੀਕ ਹੈ ਜੀ। ਤੇ ਬਾਬਾ ਜੀ ਦੀ ਮੌਜ ਨਾਲ ਹੋਇਆ ਜੀ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਜੀ। ਤੁਸੀਂ ਸਿੰਘ ਸਿੰਘਣੀ ਬਹੁਤ ਜਚੇ ਹੋ ਬਾਣੇ ਦੇ ਵਿੱਚ। ਮੇਰੀ ਵਾਹਿਗੁਰੂ ਅੱਗੇ ਅਰਦਾਸ ਬੇਨਤੀ, ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।